ਸਤਿਨਾਮਾ ਸ੍ਰੀ ਵਾਹਿਗੁਰੂ ਸਾਹਿਬ ਜੀ ਬਾਰਾ ਮਹਾਮਾਜ ਮਹੱਲਾ ਪੰਜਵਾਂ ਕਰ ਚੌਥਾ ਏਕ ਓੰਕਾਰ ਸਤਿਗੁਰ ਪ੍ਰਸਾਦ ਕੀਰਤ ਕਰਮ ਕੇ ਵਿਚੜ ਕਰ ਕਿਰਪਾ ਮੇਲੋ ਰਾਮ ਚਾਰ ਕੁੰਡ ਦੇ ਦਿਸ ਪਰ ਮੈਂ ਥੱਕ ਆਹੇ ਪ੍ਰਭ ਕੀ ਸਾਮ ತೀನ ತುಧೇ ಬಹರಿ ಜಲ ಸಾಕಮಲಾವತಿ ಉಪಜೇನಿ ಹರ ಮಿಲಿಯ ಸಾನೆ ಕತ ಪಾ ವಿಶ್ರಾಮ ಜಿತ್ ಹರ ಕಟ್ಟ ಸೇ ರಾಮ ಸರ್ವ ಶಾರಂಬೋಲ ರಸ ਸਣ ਦੇਹੀ ਸਭ ਖਾਮ ਪ੍ਰਭ ਸੁਆਮੀ ਕੰਤਬੀ ਹੋਣੀਆ ਮੀਤ ਸੱਜਣਾ ਸਭ ਜਾਮ ਨਾਨਕੀ ਵਿਣੰਤੀਆ ਕਰ ਕਿਰਪਾ ਦੀ ਜੇ ਨਾਮ ਹਰ ਮੇਲੋ ਸੁਆਮੀ ਸਾંગ ਪ੍ਰਭ ਜਿਸ ਕਾ ਨਿਤ ਲਤਾਮ ਚੇਤ ਗੋਬਿੰਦ ਆਰਾਦੀਐ ਹੋਵੇ ਆਨੰਦ ਕਣਾ ਸੰਤ ਜਨਾ ਮਿਲ ਪਾਈਐ ರಸನಾ ನಾಮ ಪಿ ಗಣಿಸಿರ್ನಾ ಜಲ ಥಲ ಮಹಲ ಪುರ್ಯಾಚ ವಣ ಸೋ ಪ್ರಭ ಚಿತ್ತಣಾ ಿನ್ನ ಸೋ ಪ್ರಭು ತೆನಾ ಪಾಗ ಮನ ಆಚದ ನಾನಕ ಪ್ಯಾಸ ಮನ ಚೇತ ಸೋ ಪ್ರಭು ತಿಸ ವಾಖ ತೀರ್ನ ಕೋಡಿಯ ಜಿನ್ನ ಪ್ರೇಮ ಬಿ ਹਰ ਸਾਜਣਾ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ ਪੁੱਤਰ ਕ ਲਤਰਨਾ ਸੰਗਤਨਾ ਹਾਰਿ ਅਵਨਾਸੀ ਹੋਹ ਪਲਚ ਪਲਚ ਸਗਲੀ ਮੋਹੀ ਝੂਠੇ ਤੰਦੇ ਮੋਹ ਇਕਸ ਹਰ ਕੇ ਨਾਮ ਬਿਨਾ ਅੱਗੇ ਲਹੀਏ ਖੋਹ ਦਇਆ ਵਿਸਾਰ ਬਿਗੂਚਣਾ ਪ੍ਰਭ ਬਿਨ ਯ ਵਰਨਾ ਕੋਹਿ ਪ੍ਰੀਤਮ ਚਰਣੀ ਜੋ ਲਗੇ ਤਨ ਕੀ ਨਿਰਮਲ ਸੋਹੇ ਨਾਨਕੀ ਪ੍ਰਭ ਬੇਣਤੀ ਪ੍ਰਭ ਮਿਲੋ ਪਰਾਪਤ ਹੋਏ ਦੇਸਾਕ ਸੁਹਾਵਾ ਤਾਂ ਲਗੇ ਜਾ ਸੰਤ ਪਟੇ ਹਰ ਸੋਹੇ ਹਰ ਜੇਠ ਜੁੜੰਦਾ ਲੋੜੀਏ ਜਿਸ ਅੱਗੇ ਸਭ ਨਿਵਾਨ ਹਰ ਸੱਜਣਾ ਦਾਵਣ ਲੱਗਿਆ ਕਿਸੇ ਨਾ ਦੇਈ ਬਾਨਾ ਮਾਨਕ ਮੋਤੀ ਨਾਮ ਪ੍ਰਭ ਓਨ ਲੱਗੇ ਨਾਹੀ ਸਾਨਾ ਰੰਗ ਸਭੇ ਨਾਰਾਇਣੇ ਜੇਤੇ ਮਨ ਪਵਾਨਾ ਜੋ ਹਰ ਲੋੜੇ ਸੋ ਕਰੇ सोई जी करना जो प्रभु कीते अपने सही कहिए ताना आपने लिया जे मिले रवाना साधु संग परापत नानक रंग मानना हर जेठ रंगीला तीस तनी जिसके पाग मथाना ಆ ತಿಸ ಹರನಾ ಹಾ ಜಿನ್ನಾಸ ಜಗ ಜೀವನ ಪುರ್ಖ ತ್ಯಾಗ ಮಸ ದೂ ಪಾ ಬಿ ಗಲ ಪೈಯಸ ಚಮಕಿ ಪಾಸ ಜಿಹಾ ಬಿಜೆ ಸೋಲನೆ ಮತ್ತೆ ಜೋ ಲಿಖೆ ಆಸ ರೀ ಹಾನಿ ಪ್ ਉਠਾ ਚੱਲੀ ਗਈ ਨਿਰਾਸ ਜਿੰਨ ਕੋ ਸਾਧੂ ਪੇਟਿਏ ਸੋ ਦਰਕੇ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਧ ਬਿਨਾ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਅਸਾੜ ਸੁਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੀ ਚਾਰਨਾ ਕਮਲੇ ਸਿਆ ਪਿਆਰ ਮਨ ਤਨ ਰਤਾ ਸਾਚ ਰੰਗ ਇਕ ਨਾਮੇ ਆਦਾਰ ਦੇਖਿਆ ਰੰਗ ਕੁੜਾ ਵਿਆ ਦੇਸਣ ਸਬੇ ਸ਼ਾਰ ਹਰ ਅੰਮ੍ਰਿਤ ਗਉਦ ਸੁਹਾਵਣੀ ਮਿਲ ਸਾਧੂ ਵੀਵਣ ਹਾਰ ਵਣ ਦਿਨਾ ਪ੍ਰਭ ਸੰਗ ਮੋਲਿਆ ਸਮਰਾਥ ਪੁਰਖ ਆਪਾਰ ਹਰ ਮਿਲਣਿਆ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ ਜਿਨੇ ਸਖੀਏ ਪ੍ਰਭ ਪਾਇਆ ਹਾਂ ਤਿਨ ਕੇ ਸਦ ਬਲੇ ਹਾਰ ਨਾਨਕ ਹਰਜੀਵ ਆਕਾਰ ਸ਼ਬਦ ਸਵਾਰਣ ਹਾਰ ਸਾਵਣ ਤਿਨ ਸੋਹਾਗਣੀ ਜਿਨ ਰਾਮਾ ਨਾਮ ਉਰ ਹਾਰ ਬਾਦੋ ਪਰਮ ਪੁਲਾਣੀਆਂ ਦੂਜੇ ਲਗਾ ਹੇਤ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ ਜਿਤਣਾ ਦੇਹ ਬਿਨ ਸਸੀ ਤਿਤ ਵੇਲੇ ਕੈਸਨ ਪ੍ਰੇਤ ਪਕੜ ਚਲਾਇਨ ਦੂਤ ਜਾਮ ਕੇਸਨ ਦੇਹ ਨੀ ਪੇਤ ਸ਼ਾਡ ਖੜੋ ਦੇਖਨੇ ਮਾਹੇ ਜਿਨ ਸਿਓ ਲਗਾ ਹੇਤ ಹತ್ಮರೋಡೆ ತನ ಕೇತ ಜಿಹಾ ಬಿಜೆ ಸೋಲು ಕರ್ಮ ಸಜಾತ ನಾನಕ ಪ್ರಭ ಸರನಾ ಗತಿ ಚಭೇತ ಸೇ ಪಾ ದೋ ನರಕ ನಿಯ ಗುರು ರಕ್ಷಣ ವಾಲೇತ ಅಸುನ ಪ್ರೇಮು ಮಹಡಾ ಕ್ಯೂ ಮಿಲಿ ಹರಜ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਹੀ ਸੰਤ ਸਹਾਈ ਪ੍ਰੇਮ ਕੈ ਹਉ ਦਿਨ ਕੇ ਲਗ ਪਾਈ ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਹੀਂ ਜਾਹੀ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਹੀ ਆਪ ਤਿਆਗ ਬਿਨਤੀ ਕਰੈ ਲੇਹੋ ਪ੍ਰਭੂ ਲੜ ਲਾਏ ਜੋ ਹਰ ਗੰਤ ਮਿਲਾਈਆ ਸੇ ਵਿਛੜ ਕਤ ਹੈ ਨਾ ਜਾਹੀ ਪ੍ਰਭ ਵਿਣ ਦੂਜਾ ਕੋ ਨਹੀਂ ਨਾਨਕ ਹਰ ਸਰਣਾ ਹੈ ਅਸੂ ਸੁਖੀ ਵਸੰਧਿਆ ਜਿ ਨਾਮਿਆ ਹਰ ਰਾਹੇ ਕਤਕ ਕਰਮ ਕਮਾਗਣੇ ਦੋਸ ਨਾ ਕਾਹੂ ਜੋਗ ਪਰਵੇਸਰ ਤੇ ਪੁਲਿਆ ਵਿਆਪਣ ਸਭੇ ਰੋਗ देमक होए रामते लगन जन्म विजोग खिन में कौड़े होए गए जितड़े माया पोग विच न कोई कर सके किस थे रो वे रोज कीता कछु न हो वई लिखिया तुर संजोग वड पागी मेरा प्रभ मिले ता उतर है सब बेयोग ਨਾਨਕੋ ਪ੍ਰਭ ਰਾਖਲੇਹ ਮੇਰੇ ਸਾਹਿਬ ਬੰਦੀ 모ਚ ਕਤਕ ਹੋਵੇ ਸਾਧ ਸੰਗ ਬਿਣ ਸੇ ਸਬੇ ਸੋਚ ਮਗਰ ਮauso ਹੰਦੀਆ ਹਰ ਪ੍ਰਸੰਗ ਬੈਠੜੀ ਆਹ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ ਮਨਤਨ ਮੋਲਿਆ RAM ਸਿਉ ਸੰਗ ਸਾਥ ਸਹਿ ਲੜੀ ਆਹ ਸਾਧ ਜਨਾਂ ਤੇ ਬਹਰੀ ਸਹਿ ਰਹਿਣਾ ਕੇ ਲੜੀ ਆਹ ਤਿੰਨ ਦੁੱਖ ਨਾ ਕਭੂ ਉਤਰੈ ਸੇ ਜੰਮ ਕੇ ਵਸ ਪੜੀ ਆਹ ਜਿੰਨੀ 라ਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀ ਆਹ ਰਤਨ ਜਿ ਵਹਿਰ ਲਾਲ ਹਰ ਕੰਠਤ ਨਾ ਜੜੀ ਆਹ ਨਾਨਕ ਬਾਚੇ ਤੂੜ ਤਿੰਨ ਪ੍ਰਭ ਸਰਣੀ ਦਰ ਪੜੀ ਆਹ ਮਗਰ ਪ੍ਰਭਿਆ ਰਾਦਣਾ ਗੋੜ ਨਾ ਜਨਮੜਿਆ ਹੋ ਓਖ ਤੁਖਾਰਣਾ ਵਿਆਪਈ ਕੰਠ ਮਿਲਿਆ ਹਰਣਾਹ ਮਨ ਵਿਧਿਆ ਚਰਨਾ ਰਵਿੰਦ ਦਰਸ਼ਨ ਲਗੜਾ ਸਾਹ ਓਟ ਗਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ ਦੇਖਿਆ ਪੋਹ ਨਸਕਈ ਮਿਲ ਸਾਧੂ ਗੁਣਗਾਹ ਜਹਤੇ ਉਪਜੀਤ ਮਿਲੀ ਸਚੀ ਪ੍ਰੀਤ ਸਮਾਹ ਕਰ ਗਲਿਨੀ ਪਾਰ ਬ੍ਰਹਮਾ ਬੜ ਨ ਵਿਛੜੀ ਆਹ ਬਾਹਰ ਜਾਓ ਲਖ ਬੇਰੀਆ ਹਰ ਸੱਜਣ ਅਗਮ ਆਗਾਹ ਸਰਮ ਭਈ ਨ ਰਾਇਣੇ ਨਾਨਕ ਦਰਪਈਆ ਓ ਕਸੋਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ ਮਾਰਗ ਮਜਣਾ ਸੰਗ ਸਾਧੂਆ ਤੋੜੇ ਕਰ ਇਸ ਨਾਨ ਹਰ ਕਾ ਨਾਮ ਤੇ ਆਏ ਸੁਣ ਸਭ ਨਾਨੋ ਕਰਦਾਨ ਜਨਮ ਕਰਮ ਮਾਲੀ ਉਤਰੇ ਮਨ ਤੇ ਜਏ ਗੁਮਾਨ ਕਾਮ ਕਰੋਧ ਨੋ ਮੋਹੀਏ ਬਿਣ ਸੇ ਲੋਭ ਸੁਵਾਨ ਸੱਚੇ ਮਾਰਗ ਚਲਦਿਆ ਉਸ ਤਦ ਕਰੇ ਜਹਾਨ ਆੜ ਸੜੇ ਤਿਰਥ ਸਗਲ ਪੁੰਨ ਜੀ ਦਇਆ ਪਰਵਾਨ ਜਿਸਨੋ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ ਮਾਗ ਸੁਚੇ ਸੇ ਕਾਢੀ ਹੈ ਜਿਨ ਪੂਰਾ ਗੁਰ ਮਿਹਰਵਾਨ ਪਾਲ ਗੁਣ ਅਨੰਦ ਉਪਾਰਜਨ ਹਰ ਸੱਜਣ ਪਰਗਟੇ ਆਹੀ ਸਾਥ ਸਹਾਈ RAM ਕੈ ਕਰ ਕਿਰਪਾ ਦੀਆ ਮਿਲਾਹੀ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਹੀਂ ਜਾਹੇ ਇਚ ਪੁਨੀਵੜ ਪਾਗਣੀ ਵਰ ਪਾਇਆ ਹਰ ਰਾਹੇ ਮਿਲ ਸਹਿਆ ਮੰਗਲ ਗਾਵਹੀ ਗੀਤਾ ਗਵਿੰਦ ਯਲਾਏ ਹਰ ਜਿਹ ਹੈ ਵਰਨਾ ਦਿਸਈ ਕੋਈ ਦੂਜਾ ਲਵੇ ਨਾ ਲਾਈ ਹਲਤ ਪਲਤ ਸਵਾਰਿਆ ਨਾ ਨੇ ਚਲ ਦਿੱਤੀ ਨਾ ਜਾਏ ਸੰਸਾਰ ਸਾਗਰ ਤੇ ਰਖਿਆ ਨਾ ਬੋੜ ਨਾ ਜਨਮੇ ਤਾਹੇ ਜੀਵਾ ਇਕ ਅਨੇਕ ਗਣ ਤਰੇ ਨਾਨਕ ਚਰਨੀ ਪਾਹੀ ਪਲ ਗੁਣ ਨਿਤ ਸਲਾਹੀਏ ਜਿਸ ਨਾ ਤਿਲ ਨਤ ਮਾਹੀ ਜਿਨ ਜਿਨ ਨਾਮ ਤੇ ਆਇਆ ਤਿਨ ਕੇ ਕਾਜ ਸਰੇ ਹਰ ਗੁਰਪੂਰ ਆਰਾਧਿਆ ਦਰਗੈ ਸੱਚ ਖਰੇ ਸਰਬ ਸੁਖਾ ਨਿਦ ਚਰਣਾ ਹਰ ਪੌਜਲ ਬਖਮ ਤਰੇ ਪ੍ਰੇਮ ਭਗਤ ਤਿਨ ਪਾਇਆ ਵਿਗਿਆ ਨਾਹਿ ਜਰੇ ਕੋੜ ਗਏ ਦੁਬਿਦਾਨਸੀ ਪੂਰਨ ਸੱਚ ਭਰੇ ਪਾਰ ਬ੍ਰਹਮ ਪ੍ਰਭ ਸੇਵ ਦੇ ਮਾਣੇ ਅੰਦਰ ਏਕ ਤਰੇ ਮਾਹ ਦਿਵਸ ਮੂਰਤ ਫਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ